ਸਤਿ ਸ੍ਰੀ ਅਕਾਲ ਜੀ, ਮੈਂ ਸ਼ੰਕਰ ਸੰਧਵਾਂ ਆਪਣੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਵਾਂ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਨਵਾਂ ਸਾਲ ਆ ਤੇ ਅੱਜ ਮੈਂ ਕਿਹਾ ਕਿ ਤੁਹਾਨੂੰ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਵਧਾਈਆਂ ਦੇ ਦਾਂ, ਜਿੰਨੇ ਵੀ ਮੇਰੇ ਚਾਹਣ ਵਾਲੇ ਜਾਂ ਮੇਰੀ ਗੇਮ ਨੂੰ ਪਿਆਰ ਕਰਦੇ ਤੁਸੀਂ ਸਾਰੇ। ਤੇ ਅੱਜ ਦਾ ਵਲੌਗ ਇਦਾਂ ਕਿ ਅਸੀਂ ਚੱਲੇ ਸੀ ਆਪਣੇ ਭਰਾ ਰਣਵੀਰ ਜਿਮ ਵਾਲਾ, ਜਿਹਦੇ ਜਿਮ ਲਾਈਦਾ ਵਾ ਜਾ ਕੇ ਜਿਮ 'ਚ, ਤੇ ਉਹਦੀ ਸਿਸਟਰ ਦਾ ਵਿਆਹ ਸੀ। ਪਹਿਲੋਂ ਆਪਾਂ ਵਿਆਹ ਅਟੈਂਡ ਕਰਨਾ ਵਾ, ਉਸ ਤੋਂ ਬਾਅਦ ਆਪਣੇ ਯਾਰ gopifarandipuria ਦਾ ਮੈਚ ਆ। ਤੇ ਮੈਂ ਤੇ ਗੱਜਣ, ਬਸ ਗੱਜਣ ਨੇ ਆ ਜਾਣਾ, ਉੱਥੋਂ ਮਿਲ ਪੈਣਾ ਵਾ। ਉਹਦੀਆਂ ਵੀ ਵਿਖਾਉਂਦੇ ਤੁਹਾਨੂੰ ਗੱਲਾਂ ਬਾਤਾਂ ਤੇ ਨਾਲ ਉਹਦੀ ਝਲਕ ਵਿਖਾਉਂਦੇ ਤੁਹਾਨੂੰ। ਤੇ ਬਸ ਆ ਪਿੱਛੇ ਆਪਣੀ ਕਿੱਟ ਪਈ ਆ, ਇਹ ਤੋਂ ਬਾਅਦ ਚ ਜਾਣਾ ਵਾ ਮੈਚ ਤੇ। ਤੇ ਚਲੋ ਆਪਾਂ ਤੁਹਾਨੂੰ ਮਿਲਦੇ ਆ ਫਿਰ ਵਿਆਹ, ਪਹਿਲੋਂ ਵਿਆਹ ਤੇ ਥੋੜਾ ਜਿਹਾ ਵਿਖਾਵਾਂਗੇ ਤੇ ਉਸ ਤੋਂ ਬਾਅਦ ਚ ਫਿਰ ਮੈਚ ਤੇ ਮਿਲਦੇ ਆ। ਓਕੇ, ਲਵ you ਸਾਰਿਆਂ ਨੂੰ, ਮਿਲਦੇ ਆ। ਹੋਰ ਕੈਂਸ਼ਨ ਦਰਸ਼ਕਾਂ ਨਾਲ ਰੂਬਰੂ ਕਰਾ ਦਈਏ ਤੈਨੂੰ ਫਿਰ, ਹੈਂ ਹੈਲੋ ਕਰਦੇ ਫਿਰ ਸਾਰਿਆਂ ਨੂੰ।
ਵਧਾਉਣ ਦਾ ਕੀ ਫਾਇਦਾ ਜਿਹੜਾ ਇੱਕ ਪੈਗ ਲਾ ਕੇ ਸ਼ੇਰ ਨੂੰ ਦੱਸੇ ਬਿੱਲੀ, ਉਹਨੂੰ ਹੋਰ
ਹਾਈ ਐਵਰੀਵਨ,
ਅੱਜ
ਪਿਆਉਣ ਦਾ ਕੀ ਫਾਇਦਾ। ਤੇ ਰੋਟੀ ਮੱਕੀ ਦੀ ਨਹੀਂ ਬਣਾ ਹੁੰਦੀ, ਆ ਕੱਲਾ ਸਾਗ ਬਣਾਉਣ ਦਾ ਕੀ ਫਾਇਦਾ।
ਅੱਜ ਸ਼ੰਕਰ ਭਾਜੀ ਮੇਰੀ ਸਿਸਟਰ ਦੇ ਮੈਰਿਜ ਤੇ ਆਏ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਮੈਨੂੰ ਆਸ ਤਾਂ ਹੈ ਨਹੀਂ ਸੀ
ਨਹੀਂ ਨਹੀਂ ਨਹੀਂ,
ਤੇ ਬਿੱਲੇ ਗਿੱਲ ਬਹਾਰ ਜੋ ਘਰਾਂ ਨੂੰ ਫੂਕ ਸੁੱਟਣ, ਐਸੇ ਚਿਰਾਗ ਜਗਾਉਣ ਦਾ ਵੀ ਫਿਰ ਕੀ ਫਾਇਦਾ,
ਕਿਉਂਕਿ ਵੱਡੇ ਬੰਦੇ ਆ, ਬਿਜ਼ੀ ਰਹਿੰਦੇ, ਪਰ ਨਹੀਂ, ਬਹੁਤ ਵਧੀਆ, ਬਹੁਤ ਖੁਸ਼ੀ ਹੋਈ। Thank you so much.
ਆਓ ਸ਼ੇਰਾ ਤੇ ਮਾਰਦੇ।
ਐਸੇ ਚਿਰਾਗ ਦਾ ਵੀ ਕੀ ਫਾਇਦਾ। ਕਹਿੰਦੇ ਗੱਲਾਂ ਨਾਲ ਗੱਲ ਬਣਦੀ ਏ। ਆਓ ਜਿੱਥੇ ਭੰਗੜੇ ਦੀ ਦੁਨੀਆ ਵਿੱਚ ਇਹਨਾਂ ਨੌਜਵਾਨਾਂ ਨੇ ਮੱਲਾਂ ਮਾਰੀ ਨੇ, ਉੱਥੇ ਮੇਰੇ ਪੰਜਾਬ ਦੀਆਂ ਮੁਟਿਆਰਾਂ ਵੀ ਕਿਸੇ ਗੱਲੋਂ ਘੱਟ ਨਹੀਂ। ਸੋ ਲੈ ਕੇ ਚੱਲਦੇ ਹਾਂ ਸੰਗੀਤ ਦੀ ਦੁਨੀਆ ਵਿੱਚ ਥੋੜਾ ਜਿਹਾ ਗਰਮਾਹਟ ਭਰਦੇ ਹਾਂ।
ਹੋਰ ਕਹਿੰਦਾ
ਸੋ ਇੱਕ ਵਾਰ ਫਿਰ ਤੋਂ ਸੋ ਅਗਲੇ ਕਲਾਕਾਰ ਫਨਕਾਰ ਲੈ ਕੇ ਤੁਹਾਡੀ ਜੋ ਜੋ।
ਭਾਈ ਨੂੰ ਕਰਵਾਓ ਟ੍ਰੀਟ ਕਰਦੀ ਆ ਫਿਰ ਇੱਕ ਬਰਫੀ ਚੁੱਕ ਦੇ। ਮਿਲਕ ਕੇਕ ਬਾਰੇ ਕੀ ਖਿਆਲ ਹੈ ਤੇਰਾ?
ਲੈ ਲੈਨੇ।
ਤੈਨੂੰ ਦਵਾ ਚੁੱਕ, ਕੁਛ ਨਹੀਂ ਹੁੰਦਾ, ਚਮਚਾ ਕੀ ਚਮਚਾ ਏਦਾਂ ਖਾ ਲੈਣਾ ਆਪਾਂ, ਅੱਧਾ ਅੱਧਾ ਕਰ ਲਾ।
ਨਹੀਂ, ਮੈਂ ਨੀ ਲੈਣਾ, ਮੇਰੇ ਕੋਲ ਚਮਚਾ ਨਹੀਂ ਆ।
ਆਹ ਵਾਲੀ ਬਰਫੀ ਨਹੀਂ, ਪਕੌੜਾ ਕਿੱਦਾਂ ਚੱਲ, ਥੋੜਾ ਥੋੜਾ ਪਕੌੜਾ ਟੱਕ ਦੇ ਵੀ।
ਨਹੀਂ।
ਹਾਂਜੀ, ਹੁਣ ਪੀ ਲਈ ਕਾਫੀ। ਕਾਫੀ ਤੋਂ ਬਾਅਦ ਵਿਖਾ ਦਈਏ ਤੁਹਾਨੂੰ ਵਿਆਹ। ਇਹ ਤੋਂ ਬਾਅਦ ਚ ਹੁਣ ਅਸੀਂ ਜਾਣਾ ਮੈਚ ਤੇ। ਚੱਲ ਸ਼ੇਰਾ ਵਿਖਾ ਦੇ। ਹਾਂਜੀ ਜੀ, ਹੁਣ ਆਪਾਂ ਆ ਗਏ ਹਾਂ ਜੀ ਬਾਬਾ ਕਾਲਾ ਸਾਹਿਬ। ਤੇ ਅੱਜ ਨਵੇਂ ਸਾਲ ਹੀ ਤੇ ਉਹਦੀ ਮੈਂ ਕਿਹਾ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਤੇਗ ਬਹਾਦਰ ਜੀ ਦੇ ਮੈਂ ਕਿਹਾ ਵੀ ਦਰਸ਼ਨਾਂ ਤੋਂ ਕਰੀਏ। ਤੇ ਵਧੀਆ ਵਧੀਆ ਸਾਲ ਲੰਘੇ, ਪਿਛਲਾ ਵੀ ਬਹੁਤ ਸੋਹਣਾ ਲੰਘਿਆ ਤੇ ਐਤਕੀ ਵੀ ਪ੍ਰਮਾਤਮਾ ਤਰੱਕੀਆਂ ਬਖਸ਼ੇ। ਤੇ ਫਿਰ ਆਜੋ ਤੁਹਾਨੂੰ ਕਰਾਈਏ ਦਰਸ਼ਨ। ਤੇ ਓਕੇ।
ਲਓ ਜੀ, ਪਹੁੰਚ ਗਏ ਆਪਾਂ ਮੇਲੇ 'ਚ ਤੇ ਹੁਣ ਲਾਈਏ ਗੋਪੀ ਹੋਣਾਂ ਨੂੰ ਫੋਨ ਵੀ ਕਿੱਥੇ ਆ।
ਆ ਨੋਵਾ ਲੱਗਦਾ ਉਹਨਾਂ ਦੀ ਆ।
ਇਹ ਨੋਵਾ ਥੋੜੀ ਰੂਬੀਕੌਨ 'ਚ ਕਿਉਂ ਨਹੀਂ ਰਹਿੰਦਾ ਗੋਪੀ?
ਉਹ ਫਿਰ ਰੂਬੀ
ਤੂੰ ਹੀ ਕਹਿਣ ਡਿਆ ਸੀ, ਮੁੜ ਕੇ ਚੂਹੇ ਟੁੱਕਦੇ ਫਿਰ।
ਮੁੜ ਕੇ ਕਹਿ ਦਿੰਦੇ ਚੂਹੇ ਟੁੱਕ ਦਿੰਦੇ ਤਾਰਾਂ।
ਹੈਂ, ਚੂਹੇ ਟੁੱਕਦੇ ਫਿਰ। ਇਹ ਕਿਹੜਾ ਕਮੈਂਟਰ ਲੱਗਾ ਇੱਥੇ?
ਬੁਲਟ ਨਹੀਂ, ਇਹਦੇ ਬੱਚਾ ਜਿਹਾ ਵਾ ਕੋਈ।
ਚਲੋ ਫਿਰ ਬਾਕੀ ਤੁਹਾਨੂੰ ਆਪਣੀ ਯੂਨੀਫਾਰਮ ਕਰਦੇ ਆ ਚੇਂਜ, ਹੁਣ back to work, back to job. ਮਿਲਦੇ ਫਿਰ ਗਰਾਊਂਡ 'ਚ।
ਹੋਰ ਠੀਕ ਠਾਕ? ਇੱਕ ਮਿੰਟ ਭਲਵਾਨ ਜੀ, ਸਤਿ ਸ਼੍ਰੀ ਅਕਾਲ।
ਆ ਗਏ ਭਾਜੀ।
ਮਹਾਰਾਜ
ਮਹਾਰਾਜ ਮਹਾਰਾਜ ਭਲਵਾਨ ਅੱਜ ਕੱਲ ਨਾ ਪੂਰੇ ਵਲੌਗ ਬਣਾਉਂਦਾ।
ਅੱਜ ਭਲਵਾਨ ਲੱਗਦਾ ਕਿਤੇ ਵਿਆਹ ਸੀ ਹੈ।
ਬਸ ਵਿਆਹ ਤੋਂ ਆਇਆ।
ਹਾਂ ਜੀ,
ਨਹੀਂ, ਪੂਰਾ ਕੰਮ ਭਲਵਾਨ ਦਾ ਹੋ ਗਿਆ।
ਚੱਲ ਰਿਹਾ ਕੰਮ।
ਲੀਏ ਪੈਣ ਦੀ ਦੇਰ ਹੁੰਦੀ, ਬਾਅਦ ਚ ਤੇ ਆਪੇ ਹੀ ਲੋਕੀ ਜੁੜੀ ਜਾਂਦੇ ਆ।
ਆਹੋ, ਹੋਰ
ਅਸੀਂ ਵੀ ਕਰ ਲੈਣਾ ਥੋੜੇ ਦਿਨਾਂ ਤੱਕ ਚੈਨਲ ਸ਼ੁਰੂ। ਪਿੰਡੋਂ ਮੁਸਤਗੜੇ ਤਾਰਾਂ ਵਿਖਾ ਕੇ ਲਿਆ ਆ ਜਾਣਾ।
ਨਹੀਂ ਭਲਵਾਨ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਉਹ ਆ ਕਰ ਨਹੀਂ, ਉਹ ਹੋਰ ਵਧੀਆ। ਹੋਰ ਕਿੱਦਾਂ ਫਿਰ ਭੱਲੇ, ਕਾਇਮ ਆ? ਚੱਲ ਆਇਆ ਠੀਕ ਆ। ਆਹੋ, ਕਾਇਮ ਬੜਾ ਸਖਤ ਬਹੁਤ ਹੋਇਆ ਯਾਰ ਕੀ।
ਵਧੀਆ ਉਸਤਾਦ ਜੀ, ਠੀਕ ਠਾਕ, ਵਧੀਆ ਓਕੇ ਸਖਤ ਹੋਣਾ ਪੈਣਾ ਸੀ ਜੀ, ਦੁਨੀਆ ਜ਼ਿਆਦੀ ਸਖਤ ਆਪਣੇ ਨਾਲ, ਆਪਾਂ ਤਾਂ ਹਲੇ ਵੀ ਬੋਲੇ ਸੀ।
ਹਾਂ ਹਾਂ, ਠੀਕ ਹੈ ਠੀਕ ਹੈ, ਵਧੀਆ।
ਹੋਰ
ਇੱਕ ਪਰਸੋਂ ਬੜੀ ਵੀਡੀਓ ਤੇਰੀ ਚੱਲਣ ਦੀ ਲੋਈ ਦੀ ਬੁੱਕਲ ਵਾਲੀ।
ਕਿਹੜੀ?
ਹੈਂ, ਲੋਈ ਦੀ ਬੁੱਕਲ ਠੰਡ ਵਿੱਚ।
ਓਏ ਗਾਣਾ ਦੱਸ ਤੂੰ, ਗਾਣਾ ਦੱਸ ਤੂੰ ਜਿਹੜਾ ਉੱਤੇ ਲਾਇਆ ਆਪਾਂ।
ਹੈਂ, ਆ ਬਹੁਤਾ ਸ਼ਾਨਦਾਰ।
ਠੰਡ ਨਾ
ਕਿੱਦਾਂ ਤਿਆਰੀ ਫਿਰ ਅੱਜ? ਕਿੱਧਰੋਂ?
ਨਕੋਦਰ।
ਹਾਂ, ਤੇ ਗੋਪੀ ਨਾਲ ਨਹੀਂ ਜਾਣਾ
ਹਾਂਜੀ,
ਇਹ ਉਹ ਟੀਮ ਚ ਆਇਆ ਜਿੰਨਾ 6 ਫੁੱਟ ਵਾਲੇ ਬੰਦੇ ਨੂੰ ਸੱਦੇ।
ਤੁਹਾਨੂੰ?
ਚਾਰੇ ਜਾਫੀ ਉਹਨਾਂ ਦੇ ਵੇਖ ਸਾਰੇ ਅੱਜ।
ਕਿਹੜਾ ਕਿਹੜਾ ਉਹਨਾਂ ਦਾ?
ਪੰਜਾਬੀ ਆਪਾਂ ਨਿੱਕੇ ਨਿੱਕੇ ਕੀਤੇ ਆ।
ਹੈਂ,
ਬੱਬੂ ਪਿੰਡਰਾ, ਸਨੀ ਕਾਲੇ ਸੰਘਿਆਂ ਵਾਲਾ ਵਾ, ਮੰਗੀ ਉਸਤਾਦ ਆ, ਤੇ ਇੱਕ ਆਹ ਵਾ ਗਿੰਦਾ, ਦੱਸ ਕੋਈ ਹੈਗਾ ਆ ਬਿੱਲੀ, ਸਾਰੇ 6 ਫੁੱਟ ਹੀ ਆ, 6-6 ਫੁੱਟ ਹੀ ਆ।
ਉਹਨਾਂ ਦਾ ਜਾਫੀ ਵਾ ਜਾਫੀ। ਅੱਛਾ, ਸਾਰੇ ਸਾਰੇ ਸਟਾਰ ਹੀ ਸੱਦੇ ਇਹਨਾਂ ਨੇ।
ਰੇਡਰ ਹੈਗੇ ਵਿੱਚੋਂ 3-3 ਫੁੱਟ ਦੋ।
ਹਾਂ,
ਇਹਨੂੰ ਬੁੱਢਾ ਦੇ
ਮੇਰੀ ਗੱਲ ਸੁਣ, ਜਾਣਾ ਕਿੱਧਰ ਐ ਕਿ ਬਾਹਰ?
ਹੈਂ ਇੰਗਲੈਂਡ।
ਕਿਹਨਾਂ ਨੂੰ?
ਉਹਨਾਂ ਨਹੀਂ ਪਤਾ ਉਸਤਾਦ ਨੂੰ, ਨਾ ਨਹੀਂ ਪਤਾ, ਉਹ ਪਤਾ ਤਾਂ ਹੈਗਾ।
ਅੱਛਾ, ਬੰਦੇ ਨਹੀਂ ਦੱਸਣਾ। ਉਹ ਤੋਂ ਬਾਅਦ ਚ
ਹੈਂ, ਉਸ ਤੋਂ ਬਾਅਦ ਬਾਬਾ ਜਿੱਥੇ ਲੈ ਗਿਆ
ਕੈਨੇਡਾ ਨਹੀਂ ਕਹਿੰਦਾ
ਵਧੀਆ ਵਧੀਆ ਬਾਬਾ।
ਨਹੀਂ, ਮੈਂ ਇਹਨੂੰ ਕੈਨੇਡਾ ਹੀ ਜਾਣਾ ਪੈਣਾ।
ਇਹ ਮੈਂ ਸਮਝ ਸਕਦਾ ਵਾ ਵੀ ਕੈਨੇਡਾ ਤੋਂ ਬਾਹਰ ਜਿਹੜਾ ਜਾਣਾ ਨਾ, ਉਹ ਤੁਹਾਨੂੰ ਵੱਧ ਬੈਨੀਫਿਟ ਆ ਥੋੜਾ ਜਿਹਾ।
ਨਹੀਂ, ਫਿਰ ਉੱਧਰ ਵੀ ਹੋ ਜਾਂਦੇ ਨਾ ਮੈਚ ਅਮਰੀਕਾ।
ਸਾਲਾ ਮੈਨੂੰ ਵੀਜ਼ਾ ਨਹੀਂ ਦਿੱਤਾ ਉਹਨਾਂ ਕਹਿੰਦੇ ਤੁਹਾਡਾ ਸਟੇਟਸ ਨਹੀਂ ਹੈਗਾ।
ਕੋਈ ਨਹੀਂ, ਅਜੇ ਤੇਰੀ ਕਬੱਡੀ ਵੱਧ ਪਈ ਆ ਨਾ ਅਜੇ। ਫਿਰ ਹੁਣ ਤੂੰ ਮੈਨੂੰ ਉਹ ਨਿੱਕਾ ਵਾ, ਫਿਰ ਉਹਦੇ ਚੱਕਰ ਦੇ ਵਿੱਚ ਆ ਵੀ ਇਹ ਫਿਰ ਉਹ ਚੱਕਰ ਆ।
ਹਾਂ, ਸਟੇਟਸ ਨਹੀਂ ਹੈਗਾ। ਹਾਂ,
ਤੇ ਸਾਨੂੰ ਵੀ ਹੁਣੇ ਮਿਲੇ ਵੀ ਤੇ
ਨਹੀਂ ਮੈਡਮਾਂ ਦੀ ਥੋੜਾ ਜਿਹਾ ਵੱਡਾ ਹੋਇਆ ਵੀ ਨਿੱਕਾ ਹਾਲ
ਕਹਿੰਦੀ ਇਹ ਥੋੜੀ ਜਿਹੀ ਵੱਧ ਚਾਹੀਦੀ ਆ।
ਇਹ ਜਿੱਥੇ ਵੱਧ ਹੋ ਗਿਆ।
ਸ਼ੀਲੂ ਨੂੰ ਵੇਖ ਲਾ, ਭੈਣ ਚੋ ਮੈਂ ਪਹਿਲੀ ਸੱਟੇ ਹੀ ਮਿਲ ਗਿਆ।
ਅਸੀਂ ਪੰਜ ਜਣੇ ਰਿਫਿਊਜ਼ ਕੀਤੇ ਇੱਕੋ ਦਿਨ ਨੂੰ।
ਹਾਂ
ਮੈਂ, ਪਿੰਦੂ ਸੀਤੇ ਵਾਲੀ, ਅਮਨ ਦਿਓਰੇ ਵਾਲਾ ਤੇ ਇੱਕ ਦੋ ਹੋਰ ਹੀ।
ਹਾਂ ਹਾਂ, ਜੱਗੇ ਕਿੱਦਾਂ
ਹਾਂ, ਕੈਲਗਰੀਓਂ ਵੀ ਚੜੇ ਆ।
ਇਹ ਭਾਜੀ ਤੁਸੀਂ ਸੁਣਾਓ?
ਟਾਈਮ?
ਹਾਂਜੀ ਭਾਈ।
ਇਹ ਮੁੰਡਾ ਜੱਗਾ ਅਲਗੋਂ ਕੋਠੀ ਵਾਲਾ, ਮੈਂ ਇੰਟਰੋਡਕਸ਼ਨ ਕਰਾਉਂਦਾ ਤੇਰੀ। ਇਹ ਮੁੰਡਾ ਜੱਗਾ ਅਲਗੋਂ ਕੋਠੀ ਵਾਲਾ। ਅੱਗੇ ਹੁਣ ਆਪਣੇ ਬਾਰੇ ਆਪ ਦਾ ਹੈਂ, ਟੋਪੀ ਵੇ ਕਿੱਡੀ ਪਾਈ ਫੁੱਲਾਂ।
ਦੱਸ ਆਪ। ਉਹ ਜਿੱਥੇ ਆ ਗਿਆ ਉੱਥੇ ਟੂ ਲਾ ਦੇਣੀ ਆਪਾਂ ਨੇ, ਸੱਭਿਆਚਾਰਕ ਵਲੌਗ ਬਣਾਇਆ ਕਰਨਾ।
ਠੀਕ।
ਕੋਈ ਗਾਲ ਨਹੀਂ, ਕੋਈ ਕੁਝ ਨਹੀਂ, ਗਲਤ ਕੁਝ ਨਹੀਂ।
ਤੁਹਾਡੇ ਵੀ ਲਾਉਣੀ ਪੈਣੀ ਹੈ।
ਸਹੀ ਹੈ, ਚੱਲ ਠੀਕ ਆ ਫਿਰ।
ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਜੀ, ਆਦਾਬ ਜੀ, ਸਭੀ ਕੋ ਨਵੇਂ ਸਾਲ ਕੀ ਬਹੁਤ ਬਹੁਤ ਸ਼ੁਭਕਾਮਨਾਏਂ।
ਸਤਿ ਸ੍ਰੀ ਅਕਾਲ। ਹਾਂ,
ਜੱਜ ਵੀਰੇ ਨਾਲ ਆਏ ਆ, ਬਹੁਤ ਦਿਨਾਂ ਬਾਅਦ ਮਿਲੇ ਆ।
ਕਿੰਨੇ? ਹਾਂਜੀ ਹਾਂਜੀ,
ਤੇ ਬੰਟੀ ਭਰਾ ਦਾ ਦੱਸ ਕੀ ਹਾਲ ਚਾਲ ਹੈ?
ਬੰਟੀ ਭਰਾ ਵਧੀਆ। ਤੂੰ
ਮਿਲਨੋਂ ਗਿਲਨੋਂ ਰਹਿ ਗਿਆ ਪੁਲਿਸ ਵਿੱਚ ਭਰਤੀ ਹੋ ਕੇ ਵੀ ਕਿੱਥੇ ਮਿਲਦਾ ਨਹੀਂ ਗਿਲਦਾ ਨਹੀਂ ਵੀਰ ਜੀ, ਚੰਗੀਆਂ ਗੱਲਾਂ ਤਾਂ ਹੈਗੀਆਂ ਨੇ।
ਠੀਕ ਹੈ। ਵਿਆਹ ਕਦੋਂ ਫਿਰ ਤੇਰਾ?
ਵਿਆਹ 18 ਤੇ 19 ਫਰਵਰੀ ਦਾ ਡੇਟਾ ਨੋਟ ਕਰ ਲਓ।
ਠੀਕ ਆ, ਪਹੁੰਚੇ ਜਰੂਰ।
ਵੱਡੇ ਮਾਨ ਸਨਮਾਨ ਹੋਣੇ ਆ, ਪਹੁੰਚਣਾ ਸਾਰਿਆਂ ਨੇ, ਡੇਟਾ ਨੋਟ ਕੀਤੀਆਂ ਜਾਣ।
ਜਿੰਨੇ ਵਲੌਗ 'ਚ ਸਾਰੇ ਪਹੁੰਚ ਜੇ ਉਹਦੇ ਵਿਆਹ ਤੇ।
ਹਾਂ, ਸਾਰਿਆਂ ਨੂੰ ਪਹੁੰਚਣਾ ਬਈ ਹੁਮਾ ਮਾ ਕੇ।
ਠੀਕ ਹੈ, ਓਕੇ। ਕਿੰਨਾ ਮੈਂ ਰਹਿ ਗਿਆ ਵਾ?
ਲੈ ਕੇ ਮੈਚ ਤਾਂ ਹੋ ਗਿਆ ਹਿਸਾਬ ਨਾਲ।
ਹਾਂ,
ਹੋਰ
ਭਲਵਾਨਾ ਤਿਆਰ?
ਰੈਡੀ ਸਾਰੇ? ਕਿੰਨਾ ਜੱਫਿਆਂ ਦਾ ਫਰਕ ਹੈ?
ਜੱਗੂ ਤਿਆਰ?
ਫੋਟੋ ਲਾ ਦੇਵੇ ਤੇਰੀ।
ਚੱਲੀਏ ਫਿਰ।
ਜਾਂ ਫੋਟੋ ਖਿੱਚੀ ਯਾਰ।
ਤਿਆਰ ਜੱਗੂ?
ਯਾਰ ਖਿੱਚ ਗਈ।
ਆ ਇਹ ਜੀ ਮਿੱਤਰੋ ਫੈਨ।
ਆਇਆ ਛੇਤੀ ਛੇਤੀ।
ਸਾਰੇ ਪਲੇਅਰ ਵਧੀਆ ਕਰਦਾ ਹੈ, ਆਉਣੀ ਦੋਨਾਂ ਦਾ ਕਰਨਾ।
ਕੀ ਲੱਗਦਾ 1,25,000 ਰੁਪਇਆ ਲੈ ਦੋਗੇ ਇਸ ਖੇਡ ਮੈਦਾਨ 'ਚ?
ਇਹ ਤੇ ਮੈਡਮ ਮੈਨੂੰ ਵੀ ਨਹੀਂ ਪਤਾ, ਇਹ ਤੇ ਪਰਮਾਤਮਾ ਦੇ ਹੱਥ ਵਾਸੇ ਆ, ਜੋ ਉਹਦੀ ਰਜ਼ਾ ਚ ਉਹੀ ਹੋਵੇ।
ਇੱਕ ਪਾਸੇ ਹੈ ਸੁਰਖਪੁਰ ਦੀ ਟੀਮ, ਇੱਕ ਪਾਸੇ ਹੈ ਫਰੰਦੀ।
ਸਾਰੇ ਕਹਿੰਦੇ ਚੋਟੀ ਚੋਟੀ ਦੇ ਮੁੰਡੇ, ਕਹਿੰਦੇ ਇੱਕ ਅੜੀ ਜੀ ਵੜ ਗਈ ਸੀ। ਬਾਕੀ ਮਿਹਰ ਕਰੇ ਪ੍ਰਮਾਤਮਾ, ਮੇਲਾ ਬਹੁਤ ਚੋਟੀ ਦਾ, ਪਰ ਇਹ ਕੁਝ ਸ਼ਿਕਵੇ ਕੁਝ ਸ਼ਿਕਾਇਤਾਂ। ਮੈਚ ਪੁਰਾਣੀ ਸੀਡੀ ਵਾਂਗੂ ਰੁਕ ਰੁਕ ਕੇ ਚੱਲਦਾ, ਰੁਕ ਰੁਕ ਕੇ ਚੱਲਦਾ। ਹੁਣ ਅੱਜ ਕੱਲ ਸਾਧ ਉਹ ਚੱਲ ਪਈਆਂ ਨਾ ਚਿੱਪਾਂ ਦੀਆਂ, ਉਹਦੇ ਕਰਕੇ ਚੱਲਦਾ ਵੀ ਹੁਣ ਚਿੱਪਾਂ ਵਾਲਾ। ਉਹ ਆਤਾ ਹੋਇਆ ਫਿਰਦਾ।
ਜੇ ਅੱਗ ਨਾ ਆ ਆ ਆ ਇਹਦੇ ਅੱਕੇ ਨੇ ਮਾਰੀ ਹੈ, ਜੰਦਰੇ ਨੇ। ਅੱਕੇ ਨੇ ਮਾਰੀ ਹੈ, ਸਹੀ ਗੱਲ ਉਸਤਾਦ, ਅੱਕੇ ਨੇ ਮਾਰੀ ਹੈ ਤੇ ਅੱਗੇ ਬੰਦਾ ਬੜਾ ਕੁਝ ਕਰ ਜਾਂਦਾ ਹੈ। ਇਹ ਡਿਫਰੈਂਸ ਕੀ ਹੈ? ਇਹ ਵੱਖਰਾਪਣ ਕੀ ਹੈ? ਆਓ ਕਹਿੰਦੇ ਯਾਬਾ ਤੇ ਕੱਚੜ ਇਸ ਵੇਲੇ, ਉਹ ਯਾਬਾ ਦੇ ਕੱਚੜ, ਉਹ ਯਾਬਾ ਦੇ ਕੱਚੜ। ਅੱਜ ਕਹਿੰਦੇ ਟੇਹੜੀਵਾਲ ਦੇ ਵਿੱਚ ਉਹ ਸੁਰਖਪੁਰੀਏ ਨੇ ਕੱਚੜ ਫੜ ਲਿਆ। ਬੱਸ ਕਰਾਉਣੀ ਆਉਂਦੀ ਹੈ।
ਬੱਸ ਕਰਾਉਣੀ ਆਉਂਦੀ ਹੈ, ਹੱਕ ਵਾਲੀ ਹੈ ਮੇਰੇ ਮਿੱਤਰੋ ਗੱਲਾਂ ਹੁੰਦੀਆਂ। ਉਧਰ ਭੋਏਵਾਲ ਪਿੰਡ ਤੋਂ ਸਾਡਾ ਅੰਗਰੇਜ਼ ਆਇਆ ਹੋਇਆ ਹੈ, ਜਿਹਦਾ ਪਿਆਰ ਨੇ ਉਦੋਂ ਦੇ ਨਾਲ ਹੈ। ਔ Shanker Sandhwan ਪਿੰਡ ਵਾਲਾ ਮਿੱਤਰੋ, ਦੂਜੇ ਪਾਸੇ ਸਰਦਾਰ, ਟੱਕਰ ਵੱਡੀ ਹੈ। ਆਓ ਵੇਖਾਂਗੇ ਸਾਹਮਣੇ ਰਵੀ ਭੱਜ ਜਹਾਜ਼ਾ, ਉਹ ਭੱਜ ਚੋਬਰਾ, ਭੱਜਣਾ ਪੈਣਾ ਨੌਜਵਾਨਾਂ, ਨਹੀਂ ਤਾਂ ਇੱਧਰਲੇ ਪਾਸਿਓ ਉਹ ਤਾੜੀ ਜਾਫੀ ਦੀ, ਤਾੜੀ ਜਾਫੀ ਦੀ।
ਆ ਜਾਫੀ ਦਾ ਜ਼ਿਲ੍ਹਾ ਕਪੂਰਥਲਾ ਤੇ ਪਿੰਡ ਪੱਤੜ ਹੈ, ਇਹਦਾ ਨਾਮ।
ਇੱਥੇ ਆ ਜਾ, ਇੱਥੇ ਮੈਨੂੰ ਇਹਨਾਂ ਵੰਡ ਦੇਣਾ ਮੁੜ ਕੇ ਕਿਤੇ। ਇੱਥੇ ਆ ਜਾ।
ਤੂੰ ਵੀ ਵਲੌਗ ਬਣਾਉਣ ਡਿਆ, ਬਣਾ ਲਾ, ਓਕੇ ਆ। ਹੁਣ ਤੁਸੀਂ ਪੁੱਛੋ ਕੁਛ ਤੁਹਾਡੇ, ਤੁਸੀਂ ਆਪਣੇ ਵਲੌਗਾਂ ਬਾਰੇ ਦੱਸੋ, ਕੋਈ ਵਿਊ ਵਿਆ ਤੁਹਾਨੂੰ ਕਿੰਨੇ ਹੋਏ ਆ?
ਆ ਜਾ, ਇੱਥੇ ਆ ਜਾ। ਵਿਊ ਸਾਡਾ ਚੱਲਣ ਡਿਆ ਵਾ, ਦਰਮਿਆਨਾ ਜਿਹਾ ਕੰਮ ਚੱਲਣ ਡਿਆ ਵਾ। ਤੂੰ ਨਾ ਕਰਦੇ ਉਹਨਾਂ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ।
ਮੈਂ ਸਾਰੇ ਭਰਾਵਾਂ ਨੂੰ, ਜਿਹੜੇ ਮੇਰੇ ਵੀਰ ਭਰਾ ਵੇਂਹਦੇ ਆ, ਤੁਹਾਡੀ ਸਪੋਰਟ ਨਾਲ ਚੈਨਲ ਅੱਗੇ ਆਉਣਾ ਹੈ ਤੇ ਵੱਧ ਤੋਂ ਵੱਧ ਸਪੋਰਟ ਕਰੋ ਤੇ ਜਿਹੜੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰਦੇ, ਨਾਲ ਦੀ ਨਾਲ ਉਹਨੂੰ ਸ਼ੇਅਰ ਕਰੋ ਵੀ ਜਿਹੜੇ ਤੁਹਾਡੇ ਨਾਲ ਵੀਰ ਭਰਾ ਜੁੜੇ ਆ, ਉਹ ਗਾਂਹ ਜਿਹੜੇ ਤੁਹਾਡੇ ਨਾਲ ਜੁੜੇ ਦਾ ਚੇਨ ਘੁਮਾਓ ਤੇ ਚੈਨਲ ਨੂੰ ਫੈਲਾਓ। ਤੇ ਸ਼ੰਕਰ ਭਲਵਾਨ ਦੇ ਚੈਨਲ ਨੂੰ ਸਕਸੈਸ ਦਿਓ।
ਠੀਕ ਆ। ਰਾਜੇ ਚੋਲੇ ਤੇ ਮਾਰ ਦੇ।
ਤੇ ਰਾਜਾ ਚੋਲੇ ਵਾਲਾ ਅੱਜ ਪਾਊਗਾ ਨਾਲ ਐਡ ਸ਼ੰਕਰ ਦੇ ਭਲਵਾਨ ਦੀ ਦੋਵਾਂ ਵਲੌਗਾਂ ਤੇ, ਠੀਕ ਆ?
ਜਰੂਰ ਸਬਸਕ੍ਰਾਈਬ ਕਰੋ ਤੇ ਅੱਜ ਭਲਵਾਨ ਦੇ ਚੈਨਲ ਦਾ ਲਿੰਕ ਵੀ ਅੱਜ ਆਪਣੇ ਦੋਵੇਂ ਚੈਨਲ ਰਾਜਾ ਚੋਲੇ ਵਾਲਾ ਤੇ gopifarandipuria ਥੱਲੇ ਆਪਾਂ
ਹਾਂ, ਪਾਵਾਂਗੇ।
ਆਏ ਹਾਏ ਦਾ
ਦਿੱਤਾ ਵਾ, ਉੱਥੇ ਕਲਿੱਕ ਕਰਕੇ ਖੋਲ ਲਿਓ ਤੇ ਭਲਵਾਨ ਦਾ ਚੈਨਲ
ਨਹੀਂ, ਆਪਾਂ ਆਪਣੇ ਵਲੌਗ 'ਚ ਵੀ ਬੋਲੀਏ ਨਾ ਮਾੜਾ ਜਿਹਾ, ਜਿੱਥੇ ਹੁਣ ਮੈਂ ਬੋਲੂੰਗਾ ਨਾ ਉੱਥੇ ਕੁਝ ਹੋ ਜੇ ਜਾਂ ਮੈਂ
ਤੇਰਾ ਠੀਕ ਗੁੱਡ।
ਚੱਲ ਚੱਲ।
ਬੋਲ ਦਿੰਦਾ। ਹਾਂਜੀ।